Punjab ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਇਹ ਕਹਾਵਤ ਸਾਡੇ ਬਾਬੇ ਦਾਦਿਆਂ ਨੇ ਪੰਜਾਬ ਦੇ ਉਸ ਵੇਲੇ ਦੇ ਹਾਲਾਤਾਂ ਨੂੰ ਦੇਖ ਕੇ ਬਣਾਈ ਹੋਏਗੀ। ਪਰ ਉਦੋਂ ਹਾਲਾਤ ਬਾਹਰੀ ਤਾਕਤਾਂ ਨਾਲ ਜੂਝਣ ਕਰਕੇ ਸਨ, ਪਰ ਅੱਜ ਅੰਦਰੂਨੀ ਤਾਕਤਾਂ ਨਾਲ ਲੜਨ ਲਈ ਵੀ ਪੰਜਾਬੀ ਜੂਝ ਹੀ ਰਹੇ ਨੇ। ਇਹ ਪਿੰਡ ਰੱਤਾ ਖੇੜਾ ਹੈ ਔਰ ਰੱਤਾ ਖੇੜਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ। ਇਹਦੇ ਨਾਲ ਲੱਗਦੇ ਪਿੰਡ ਲਖਮੀਰੇਆਣਾ ਔਰ ਹੋਰ ਬਹੁਤ ਸਾਰੇ ਪਿੰਡ ਜਿਹੜੇ ਨੇ ਉਹ ਸੇਮ ਤੋਂ ਪ੍ਰਭਾਵਿਤ ਹੈ। ਇੱਥੋਂ ਦੇ ਲੋਕ ਇਉਂ ਕਹਿ ਸਕਦੇ ਆ ਕਿ ਜ਼ਿੰਦਗੀ ਉਧਾਰੀ ਜੀ ਰਹੇ ਨੇ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਮਹਿੰਗੀਆਂ ਜ਼ਮੀਨਾਂ ਹੋਣੀਆਂ ਸੀ, ਅੱਜ ਉਹ ਕੱਖਾਂ ਦੇ ਭਾਅ ਵੀ ਨਹੀਂ ਹੈਗੀਆਂ। ਇੱਥੇ ਇਹ ਫਸਲਾਂ ਨਾ ਹੋਣਾ ਜਾਂ ਜ਼ਮੀਨ ਦਾ ਖਾਲੀ ਰਹਿਣਾ ਕਿਸਾਨ ਦਾ ਹੀ ਨੁਕਸਾਨ ਨਹੀਂ, ਇਹਦੇ ਨਾਲ ਮਜ਼ਦੂਰ ਦਾ ਵੀ ਨੁਕਸਾਨ ਹੈ। 300 ਏਕੜ ਜ਼ਮੀਨ ਇਸ ਪਿੰਡ ਦੀ ਖਾਲੀ ਪਈ ਹੈ, ਜਿੱਥੋਂ ਕਿਸਾਨ ਨੇ ਆਪਣੀ ਆਮਦਨ ਕਮਾਉਣੀ ਸੀ, ਉੱਥੋਂ ਹੀ ਮਜ਼ਦੂਰ ਨੂੰ ਵੀ ਇਸ ਦਾ ਵੱਡਾ ਲਾਭ ਹੋਣਾ ਸੀ। ਪਰ ਇਹ ਜ਼ਮੀਨ ਸੇਮ ਪ੍ਰਭਾਵਿਤ ਹੈ, ਖਾਲੀ ਪਈ ਹੈ ਔਰ ਪਿੰਡ ਦੇ ਲੋਕ ਸਰਕਾਰਾਂ ਤੋਂ ਕਈ ਸਾਲਾਂ ਤੋਂ ਇੱਥੋਂ ਦੀ ਆਮਦਨ ਦਾ ਮੁਆਵਜ਼ਾ ਲੈਣ ਦੀ ਮੰਗ ਕਰ ਰਹੇ ਨੇ, ਪਰ ਹਾਲ ਦੀ ਘੜੀ ਉਹਨਾਂ ਨੂੰ ਕੁਝ ਵੀ ਨਹੀਂ ਮਿਲ ਰਿਹਾ। ਦਿਖਾਉਂਦੇ ਹਾਂ ਤੁਹਾਨੂੰ ਇਸ ਪੂਰੀ ਰਿਪੋਰਟ 'ਚ। ਪੰਜਾਬ ਦੇ ਕਿਸਾਨ ਨੂੰ ਹਰ ਫਸਲ ਮੌਕੇ ਹਰ ਮੌਸਮ 'ਚ ਮਾਰ ਜ਼ਰੂਰ ਪੈਂਦੀ ਹੈ। ਕਦੇ ਹੜ੍ਹ, ਕਦੇ ਗੜੇਮਾਰੀ, ਮੰਡੀਕਰਨ ਜਾਂ ਇਹ ਕਹਿ ਲਓ ਕਿ ਜਿੰਸ ਦੇ ਭਾਅ ਕਾਰਨ। ਪਰ ਇਸੇ ਪੰਜਾਬ 'ਚ ਜਿੱਥੇ ਖੂਬ ਫਸਲ ਦੇਣ ਵਾਲੇ ਇਲਾਕੇ ਵੀ ਨੇ, ਉੱਥੇ ਹੀ ਮਸਾਂ ਗੁਜ਼ਾਰੇ ਜੋਗੀ ਫਸਲ ਬੀਜ ਕੇ ਵੀ ਕਿਸਾਨ ਗੁਜ਼ਾਰਾ ਕਰ ਰਿਹਾ ਹੈ। ਇਹ ਪਿੰਡ ਹੈ ਰੱਤਾ ਖੇੜਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੇ ਲੋਕ ਸਭਾ ਹਲਕਾ ਫਿਰੋਜ਼ਪੁਰ ਦਾ ਪਿੰਡ ਹੈ। ਇਹ ਪਿਛਲੇ ਕਰੀਬ 3.5 ਦਹਾਕਿਆਂ ਤੋਂ ਸੇਮ ਨਾਲ ਪ੍ਰਭਾਵਿਤ ਹੈ। ਸੈਂਕੜੇ ਏਕੜ ਜ਼ਮੀਨ ਫਸਲ ਤੋਂ ਵਾਂਝੀ ਰਹਿੰਦੀ ਹੈ, ਭਾਵ ਸੇਮ ਕਾਰਨ ਬਿਜਾਈ ਨਹੀਂ ਹੁੰਦੀ। ਇੱਥੇ ਸਿਰਫ ਕਣਕ ਦੀ ਫਸਲ ਬੀਜੀ ਜਾਂਦੀ ਹੈ, ਜਿਸ ਵਿੱਚੋਂ ਸਿਰਫ ਖਾਣ ਜੋਗੀ ਕਣਕ ਨਿਕਲਦੀ ਹੈ। ਪਿੰਡ ਦੇ ਕਿਸਾਨ ਦੱਸਦੇ ਨੇ ਕਿ ਪਿੰਡ ਦਾ ਕੁੱਲ 1868 ਕਿੱਲੇ ਰਕਬਾ ਹੈ।
ਜਿਸ ਚੋਂ ਕਰੀਬ-ਕਰੀਬ 300 ਏਕੜ ਖਾਲੀ ਹੈ। ਪਿੰਡ ਦੇ ਲੋਕ ਸਰਕਾਰਾਂ ਤੋਂ ਲਗਭਗ ਕਿਨਾਰਾ ਕਰੀ ਬੈਠੇ ਨੇ। ਪਿੰਡ ਰੱਤਾ ਖੇੜਾ ਦਾ ਇਹ ਅੱਡਾ ਹੈ। ਅੱਡਾ ਮਤਲਬ ਕਿ ਜਿੱਥੋਂ ਸਾਧਨ ਆਉਣੇ ਆ ਤੇ ਅੱਗੇ ਲੰਘਣਾ ਹੈ, ਔਰ ਉੱਥੇ ਸਾਨੂੰ ਇਹ ਬਾਬੇ ਬੈਠੇ ਮਿਲੇ ਨੇ। ਇਸ ਪਿੰਡ ਦੇ ਜੋ ਸਮੱਸਿਆਵਾਂ ਨੇ ਤੁਹਾਨੂੰ ਪਹਿਲਾਂ ਹੀ ਦੱਸਤੀਆਂ ਕਿ ਸੇਮ ਵੱਡੇ ਪੱਧਰ ਤੇ ਆ, 1986 ਦੇ ਵਿੱਚ ਸੇਮ ਆਉਂਦੀ ਹੈ ਔਰ ਜਿਹੜੀਆਂ ਫਸਲਾਂ ਨੇ ਘਰ ਦਾ ਗੁਜ਼ਾਰਾ ਚਲਾ ਕੇ ਘਰ ਦੇ ਕਰਜ਼ੇ ਵੀ ਉਤਾਰਨੇ ਸੀ, ਉਹ ਹੁਣ ਫਸਲਾਂ ਸਿਰਫ 2-2 ਕੁਆਂਟਲ ਤੇ 1.5-1.5 ਕੁਆਂਟਲ ਤੇ ਰਹਿ ਗਈਆਂ। ਜਦੋਂ ਕਣਕ ਬੀਜਣੀ ਹੈ ਔਰ ਉਸ ਦੇ ਵਿੱਚੋਂ ਮਸਾਂ 1.5 ਕੁਆਂਟਲ ਜਾਂ 2 ਕੁਆਂਟਲ ਉਸ ਦੇ ਵਿੱਚੋਂ ਨਿਕਲਣੀ ਆ, ਉਹ ਕੀ ਤਾਂ ਕਰਜ਼ਾ ਉਤਾਰੂ ਤੇ ਕੀ ਘਰ ਚੱਲੇਗਾ। ਕੁਛ ਬਾਬੇ ਨੇ ਇਹਨਾਂ ਦੇ ਖੇਤਾਂ ਦੇ ਵਿੱਚ ਮਸਲਾ ਇਹ ਹੈ ਕਿ 300 ਏਕੜ ਇਸ ਪਿੰਡ ਦੇ ਵਿੱਚ ਖਾਲੀ ਛੱਡੀ ਹੋਈ ਆ। ਤੁਸੀਂ ਇਹ ਦੇਖੋ ਕਿ ਕੋਈ ਇੱਕ ਮਰਲਾ ਨਹੀਂ ਛੱਡਦਾ। ਜੇਕਰ ਅਸੀਂ ਮੋਗਾ, ਲੁਧਿਆਣਾ, ਫਰੀਦਕੋਟ ਇਸ ਏਰੀਏ ਦੀ ਗੱਲ ਕਰੀਏ ਤਾਂ ਇੱਕ ਮਰਲਾ ਨਹੀਂ ਛੱਡਦਾ। ਇੱਥੇ ਇਹਨਾਂ ਦੀ ਮਜਬੂਰੀ ਇਹ ਹੈ ਕਿ 300 ਏਕੜ ਜ਼ਮੀਨ ਇਹਨਾਂ ਨੂੰ ਖਾਲੀ ਛੱਡਣੀ ਪਈ ਆ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ, ਜਸਵੰਤ ਸਿੰਘ ਜੀ।
ਕੀ ਮਸਲਾ ਹੈ, ਕਿੰਨੀ ਖਾਲੀ ਛੱਡਦੇ ਔਰ ਸੇਮ ਨੇ ਬਹੁਤ ਜ਼ਿਆਦਾ ਪ੍ਰਭਾਵ ਕੀਤਾ ਹੋਇਆ ਇਸ ਪਿੰਡ ਨੂੰ?
ਹਾਂਜੀ, ਸੇਮ ਨੇ ਬਹੁਤ ਕੀਤਾ ਜੀ, 86 ਹੀ ਆਈ ਹੈ ਸੇਮ ਜੀ ਅਤੇ ਬਹੁਤ ਜ਼ਿਆਦਾ ਫਸਲ ਨਹੀਂ ਹੋ ਰਹੀ ਜੀ।
ਹੂੰ ਹੂੰ
ਹਾਂਜੀ, 300 ਕਿੱਲਾ ਤਕਰੀਬਨ ਪਿਆਜ਼ ਰਕਬਾ ਜੀ ਨਹੀਂ ਪਿਆ।
ਹੂੰ।
ਹਾਂਜੀ, ਅਤੇ ਫਸਲ ਜਿਹੜੀ ਹੁੰਦੀ ਉਹ ਬਾਰੀ ਮੋਟੀ ਹੁੰਦੀ ਆ, ਇੰਨੀ ਨਹੀਂ ਹੁੰਦੀ, ਮਤਲਬ ਖਰਚਾ ਜ਼ਿਆਦਾ ਕਰਨਾ ਪੈਂਦਾ, ਫਸਲ ਘੱਟ ਹੁੰਦੀ ਹੈ ਜੀ। ਹਾਂਜੀ, ਸਮੇਤ ਸੇਮ ਦੀ ਸਮੱਸਿਆ ਤਾਂ ਬਹੁਤ ਜ਼ਿਆਦਾ ਹੈ ਜੀ।
ਅੱਛਾ, ਜਦੋਂ ਇਹ ਸੇਮ ਆਈ ਕਿਸੇ ਸਰਕਾਰ, ਕਿਉਂਕਿ ਦੇਖੋ ਤੁਹਾਡੇ ਹਵਸ ਨਹੀਂ ਹੈਗਾ ਕਿ ਤੁਸੀਂ ਇਹ ਸੇਮ ਨੂੰ ਕੱਢ ਦਿਓ, ਸਰਕਾਰ ਦੇ ਫਿਰ ਵੀ ਕੁਛ ਨਾ ਕੁਛ ਬਹੁਤ ਹੀਲੇ ਵਸੀਲੇ ਹੁੰਦੇ ਆ।
ਹਾਂਜੀ ਹਾਂਜੀ
ਕਿਸੇ ਨੇ ਕੋਈ ਹੀਲਾ ਵਸੀਲਾ ਕੀਤਾ ਹੁਣ ਤੱਕ?
ਹਾਂਜੀ, ਬਾਦਲ ਸਰਕਾਰ ਵੇਲੇ ਇੰਦਾ ਫਿਲਾ ਕਰਦੇ ਰਹੇ ਬਹੁਤ ਨਹੀਂ, ਸੇਮ ਵਾਲੇ ਮੁੱਦੇ ਫਿਲਟਰ ਵੀ ਪਾਏ, ਪਰ ਉਹ ਮਤਲਬ ਕਾਮਯਾਬ ਨਹੀਂ ਹੋਏ।
ਕਿਸ ਤਰ੍ਹਾਂ ਦੇ ਫਿਲਟਰ ਲਾਏ ਸੀ?
ਫਿਲਟਰ ਥੱਲੇ ਜ਼ਮੀਨ 'ਤੇ ਪਾਏ ਸੀ ਖੂਹ ਬਣਾ ਬਣਾ ਕੇ।
ਹੂੰ
ਹਾਂਜੀ, ਇਹ ਮਤਲਬ ਟਾਪਾ ਤੇ ਬਹੁਤ ਹੋ ਵੀ ਹੈ, ਪਰ ਉਹ ਕਾਮਯਾਬ ਨਹੀਂ ਹੋਈ ਸਕੀਮ ਉਹ।
ਹਾਂ,
ਅਤੇ ਬਾਦਲ ਸਰਕਾਰ ਵੇਲੇ ਮਾੜਾ ਮੋਟਾ ਮੁਆਵਜ਼ਾ ਮਿਲਦਾ ਰਿਹਾ, ਉਦੋਂ ਬਾਅਦ ਤਾਂ ਮੁਆਵਜ਼ਾ ਵੀ ਨਹੀਂ ਮਿਲਿਆ ਜੀ ਹੁਣ।
ਕਿਵੇਂ ਕਿੱਲੇ ਦੇ ਹਿਸਾਬ ਨਾਲ ਮੁਆਵਜ਼ਾ ਮਿਲਦਾ ਸੀ?
ਹਾਂਜੀ ਹਾਂਜੀ, ਗੁਰਦੁਆਰੇ ਖਾਲੀ ਸੇਮ ਦੇ ਰਕਬੇ ਦਾ ਦਿੰਦੇ ਸੀ ਸਾਨੂੰ ਮੈਨੂੰ ਲੱਗਦਾ, ਅਤੇ 3000 ਛਮਾਹੀ ਮਿਲਦੀ ਸੀ, ਹਾਂਜੀ, ਦਿੰਦੀ ਆ ਕਿੱਲੇ ਦਾ।
ਗਰਦੌਰੀ ਹੁੰਦੀ ਸੀ? 3000 ਛਮਾਹੀ, ਯਾਨੀ ਇੱਕ ਫਸਲ ਦਾ ਕਿੱਲੇ ਦਾ 3000, ਔਰ ਸਾਲ ਦਾ ਤਾਂ ਫਿਰ 6000 ਹੋ ਗਿਆ। ਕਿੰਨਾ ਟਾਈਮ ਮਿਲਦਾ ਰਿਹਾ ਇਹ?
ਇਹ ਬਾਦਲ ਸਰਕਾਰ ਹੀ ਮਿਲਿਆ ਜੀ, ਜਿੰਨਾ ਚਿਰ ਬਾਦਲ ਸਰਕਾਰ ਰਹੀ ਆ।
10 ਸਾਲ ਮਿਲਦਾ ਰਿਹਾ।
ਉਹ ਬਾਅਦ ਇਹ ਬੰਦ ਹੋ
ਫਿਰ ਜਦੋਂ ਕਾਂਗਰਸ ਦੀ ਸਰਕਾਰ ਬਣੀ ਉਦੋਂ ਬੰਦ ਹੋ ਗਿਆ। ਫਿਰ ਤੁਸੀਂ ਮੰਗ ਨਹੀਂ ਕੀਤੀ ਜਾਂ ਤੁਸੀਂ ਗਏ ਨਹੀਂ?
ਹਾਂਜੀ, ਹਾਂ, ਮੰਗਦਾ ਕਿ ਬਹੁਤ ਜੀ, ਪਰ ਨਹੀਂ ਉਹਦਾ ਕੋਈ ਸੁਣੀ ਸਰਕਾਰ ਨੇ। ਸੇਮ ਨਾ ਕੋਈ ਸੇਮ ਦੀ ਸੇਮ ਵਾਲੀ ਸਫਾਈ ਕੀਤੀ ਤੇ ਉਵੇਂ ਹੀ ਮਤਲਬ ਡਿੱਗ ਪਿਆ, ਪਾਣੀ ਵੀ ਬਹੁਤ ਆ ਗਿਆ ਸੀ, ਆ 2 ਸਾਲ ਹੋ ਗਏ, ਉਦੋਂ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀਗਾ ਜੀ ਪਾਣੀ।
ਹੂੰ ਹੂੰ।
ਕਿੰਨੇ ਫੁੱਟ ਤੇ ਆ ਜਾਂਦਾ ਪਾਣੀ ਇੱਥੇ?
ਪਾਣੀ ਉੱਤੇ ਜਮਾਂ ਬਰਾਬਰ ਹੀ ਹੈ ਜ਼ਮੀਨ ਦੇ ਜੀ। ਬਿਲਕੁਲ 2 ਫੁੱਟ 'ਤੇ ਹੀ ਹੁੰਦਾ, 2 ਫੁੱਟ 'ਤੇ ਪਾਣੀ ਜਮਾਂ ਬਰਾਬਰ ਹੀ ਹੈ ਜੀ।
ਕਿਹੜੀ ਕਿਹੜੀ ਫਸਲ ਪ੍ਰਭਾਵਿਤ ਹੁੰਦੀ? ਕਣਕ ਹੀ ਹੁੰਦੀ ਹੈ, ਝੋਨਾ ਹੋ ਜਾਂਦਾ,
ਹਾਂਜੀ, ਕਣਕ ਦੇ ਵਿੱਚ ਝੋਨਾ ਹੋ ਜਾਂਦਾ, ਝੋਨਾ ਕੁਛ ਨਾ ਕੁਛ ਹੋ ਜਾਂਦਾ, ਕਣਕ ਹੁੰਦੀ ਹੈ।
ਗੁਜ਼ਾਰੇ ਜੋਗਾ ਹੋ ਜਾਂਦਾ।
ਹਾਂਜੀ, ਬਾਕੀ 300 ਰਕਬਾ ਜਿਹੜਾ ਖਾਲੀ ਪਿਆ, ਉਹ 'ਚ ਝੋਨਾ ਵੀ ਨਹੀਂ ਹੁੰਦਾ ਜੀ।
ਅੱਛਾ, ਉੱਥੇ ਝੋਨਾ ਵੀ ਨਹੀਂ ਲੱਗਦਾ, ਉਹ ਖਾਲੀ ਰਹਿੰਦੀ। ਕਿੰਨੇ ਸਾਲਾਂ ਤੋਂ ਖਾਲੀ ਆ?
ਉਹ ਤਾਂ ਸਿਸਟਮ ਜਾਫੀ ਤੋਂ ਖਾਲੀ ਹੈ।
I can PR ਖਾਲੀ ਪਿਆ, ਇਹ 86 ਤੋਂ ਗਿਆ।
ਹਾਂ
86 ਤੋਂ ਬਾਅਦ ਸਾਡੇ ਤਕਰੀਬਨ ਦੋ ਤਿੰਨ ਵਾਰੀ ਪਾਣੀ ਫੇਰ ਦੁਬਾਰਾ ਆਇਆ, ਫਿਰ ਇੱਕ ਨੇ ਫਿਰ ਉਹਨਾਂ ਇਲਾਕਾ ਬਰਬਾਦ ਨਹੀਂ ਕਰਿਆ।
ਹਾਂ
ਦੋ ਤਿੰਨ ਵਾਰੀ ਸਰਕਾਰਾਂ ਨੇ ਕੋਸ਼ਿਸ਼ ਕੀਤੀ ਆ, ਪਰ ਉਹ ਕਾਮਯਾਬ ਨਹੀਂ ਸਾਡੇ ਵਿੱਚ।
ਹਾਂ,
ਮੰਨ ਲਓ ਅਜੇ ਵੀ ਸਾਡੇ ਤਕਰੀਬਨ ਨਾਲੋਂ ਤੇ 250 ਕਿੱਲਾ ਦੇ ਅਜੇ ਬਿਲਕੁਲ ਹੀ ਗਾਇ।
ਤੁਹਾਡੀ ਜ਼ਮੀਨ ਵੀ ਖਾਲੀ ਪਈ ਆ।
ਸਾਡੀ ਆਪ ਹੀ 13 ਕਿੱਲੇ ਸਾਡੇ ਕੋਲ ਖਾਲੀ ਪਈ ਹੈ, 13 ਕਿੱਲੇ ਵਿੱਚ ਕੁਛ ਨਹੀਂ ਹੁੰਦਾ। ਮੈਂ 2 ਕਿੱਲੇ ਵੀ ਦੀ ਉਹ 'ਚ ਪੱਠੇ ਪੁੱਠੇ ਵੀ ਛੱਡੀ ਦੇ ਆ, ਬਾਕੀ ਖਾਲੀ ਪਈ ਆ। ਤੇ ਇਸ ਤਰ੍ਹਾਂ ਬਾਅਦ ਕੋਈ ਦਿਹਾੜੀ ਦੱਪਾ ਕਰਦੇ ਜਾਂ ਕੋਈ ਇਸ ਤਰ੍ਹਾਂ ਕਰਕੇ ਗੁਜ਼ਾਰਾ ਕਰਦੇ ਸਰ।
ਹੂੰ।
ਕੋਈ ਕੁਛ ਕਰਦਾ, ਕੋਈ ਦੁੱਧ ਦਾ ਧੰਦਾ ਜਾਂ ਕੋਈ ਕਿਸ ਤਰ੍ਹਾਂ ਵੀ ਲਾ ਲਓ।
ਅੱਛਾ, ਕਣਕ ਖਾਣ ਜੋਗੀ ਕਣਕ ਵੀ ਨਹੀਂ ਹੁੰਦੀ ਤੁਹਾਡੇ ਵਿੱਚ?
ਜੋ ਵੀ ਨਹੀਂ ਮੁੱਲ ਲੈਂਦੇ ਆ, ਤੂੜੀ ਵੀ ਮੁੱਲ ਲੈਂਦੇ ਆ ਪਸ਼ੂਆਂ ਵਾਸਤੇ, ਕਣਕ ਵੀ ਮੁੱਲ ਲੈਂਦੇ ਆ।
ਹੂੰ।
ਝੋਨਾ ਮਾੜਾ ਮੋੜ
ਹਰਾ ਚਾਰਾ ਥੋੜ੍ਹਾ ਬਹੁਤਾ ਹੋਇਆ। ਹੂੰ
ਜਾਂ ਲਾ ਲਓ ਝੋਨਾ ਥੋੜ੍ਹਾ ਮਾੜਾ ਮੋੜ ਹੋ ਜਾਂਦਾ।
ਹੂੰ
ਬਾਕੀ ਸਾਡੇ ਮਤਲਬ ਸੇਮ ਨੇ ਸਾਨੂੰ ਇਹੋ ਜਿਹਾ ਪ੍ਰਭਾਵਿਤ ਕੀਤਾ ਕਿ ਸਾਡਾ ਇਹ ਪਿੰਡ ਦੇ ਵਿੱਚ ਜ਼ਿਆਦਾ ਨਹੀਂ ਇਸ ਟਾਈਮ ਵੀ 20-25 ਮੁੰਡੇ ਜਿਹੜੇ ਅਨਮੈਰਿਡ ਰਹਿ ਗਏ ਲੋਕ। ਮਤਲਬ ਇੱਥੇ ਸਾਕ ਕਰਕੇ ਵੀ ਕੁਛ ਨਹੀਂ, ਕੁੜੀ ਦੇ ਕੇ ਵੀ ਕੁਛ ਨਹੀਂ ਆ ਮੁੰਡਿਆਂ ਨੂੰ ਤਾਂ ਇੰਨਾ ਬੁਰਾ ਹਾਲ ਸਾਡੇ ਪਿੰਡ ਦਾ।
ਹੂੰ
25 ਤੋਂ 30 ਘਰ ਜਿਹੜੇ ਨਾ ਚੰਗੇ ਜ਼ਮੀਨਾਂ ਵਾਲੇ, ਇਹਨਾਂ 6-6 7-7 ਕਿੱਲੇ ਜ਼ਮੀਨ ਆਉਂਦੀ ਆ, ਪਰ ਉਹ ਜਦੋਂ ਆ ਕੇ ਵੇਖਦੇ ਵੀ ਖਾਲੀ ਇੱਥੇ ਹੁੰਦਾ ਹੀ ਕੋਈ ਨਹੀਂ, ਤੇ ਉਹ ਕੋਈ ਸਾਗ ਨਹੀਂ ਕਰਕੇ ਘੱਟੋ ਘੱਟ ਇੰਨਾ ਮਤਲਬ ਘਰਾਂ ਦਾ ਬੁਰਾ ਹਾਲ ਆ।
ਹੂੰ। ਅੱਛਾ,
ਤੇ ਵਿੱਚੋਂ ਮਤਲਬ ਸਾਰਾ ਪਿੰਡ ਨਹੀਂ ਕਹਿ ਸਕਦੇ, ਵਿੱਚੋਂ ਤਕਰੀਬਨ 70-80 ਘਰ ਤੇ ਜ਼ਿਆਦਾ ਪ੍ਰਭਾਵ ਪਿਆ, ਜਿਹਨਾਂ ਦਾ ਬਿਲਕੁਲ ਹੀ ਕੁਛ ਨਹੀਂ ਹੁੰਦਾ।
ਇਹ ਏਰੀਏ ਦੇ ਹਿਸਾਬ ਨਾਲ ਹੈ ਕਿ ਕਿਹੜੇ ਏਰੀਏ ਦੇ ਵਿੱਚ ਜ਼ਿਆਦਾ ਸੇਮ ਹੈ?
ਸਾਰਾ ਏਰੀਆ ਬਰਬਾਦ ਮੰਨ ਲਵੇ।
ਇਹ ਚੜ੍ਹਦੇ ਵਾਲਾ ਪਾਸਾ ਜਿਹੜਾ ਪਿੰਡ ਦੇ ਚੜ੍ਹਦੇ ਵਾਲਾ ਪਾਸਾ, ਪਹਾੜ ਦੀ ਵਾਹੀ ਹੈ,
ਹਾਂ, ਇਹ ਦੋਵੇਂ ਇਹ ਜ਼ਿਆਦਾ ਪ੍ਰਭਾਵ ਪਿਆ।
ਤੇ ਛਿਪਦੇ ਵਾਲੇ ਪਾਸਿਓਂ ਠੀਕ ਆ,
ਇਹਦੇ ਸਿਰ ਉਹ ਥੋੜ੍ਹੀ ਥੋੜ੍ਹੀ ਮਾੜੀ ਮੋਟੀ ਵੀ ਮਰਿਆ ਵਰਗੀ ਸਮਝੋ ਕਿ ਮੈਂ ਕੁਆਂਟਲ 2 ਕੁਆਂਟਲ ਦਾਣੇ ਹੁੰਦੇ ਆ ਕਿੱਲੇ ਦੇ, ਉਹ ਕੁਆਂਟਲ ਕੀ ਕਰੂਗਾ ਦਾ ਖਰਚ, ਜਿਹੜਾ ਜ਼ਿਮੀਂਦਾਰ ਖਰਚਾ ਕਰਦਾ ਖਰਚਾ ਵੀ ਪੂਰਾ ਨਹੀਂ ਹੁੰਦਾ।
ਖਰਚਾ ਵੀ ਪੂਰਾ ਨਹੀਂ ਹੁੰਦਾ।
ਮਤਲਬ ਖਰਚਾ ਘਰੋਂ ਕਰਕੇ ਵੀ ਕਈ ਵਾਰ ਮਤਲਬ ਦੁੱਗਣੇ ਦੇ ਕੇ ਸੁੱਟੀ ਦਾ, ਇੰਨਾ ਬੁਰਾ ਹਾਲ ਹੈ।
ਹੂੰ ਹੂੰ ਹੂੰ
ਤੇ ਹੁਣ ਆਹ ਪਸ਼ੂਆਂ ਪਸ਼ੂਆਂ ਦਾ ਮਾੜਾ ਮੋਟਾ ਲੋਕ ਗੁਜ਼ਾਰਾ ਕਰਦੇ ਆ, ਹੋਰ ਕੋਈ ਚਾਰਾ ਨਹੀਂ, ਕੋਈ ਚਾਰਾ ਨਹੀਂ।
ਹੂੰ ਹੂੰ। ਅੱਛਾ।
ਹਾਂ, ਹੋਰ ਇਹ ਨਹੀਂ ਕਹਿ ਸਕਦੇ ਵੀ ਇੱਥੇ ਬੜੇ ਲੋਕ ਸੁਖੀ ਆ, ਪਿੰਡ ਮਤਲਬ ਬਹੁਤ ਦੁਖੀ ਆ, ਇਹੋ ਜਿਹੀ ਗੱਲ ਨਹੀਂ।
ਹੂੰ।
ਇੱਥੇ ਮਤਲਬ ਮੁੰਡਿਆਂ ਦੇ ਛੱਡੋ ਤੁਸੀਂ, ਕਈ ਕੁੜੀਆਂ ਵੀ ਸਾਡੇ ਵਿਚਾਰੀਆਂ ਰਹੀਆਂ, ਵਿਆਹ ਨਹੀਂ ਸਕੇ।
ਇੰਨਾ ਬੁਰਾ ਹਾਲ ਪਿੰਡ ਦਾ।
ਹਾਂ।
ਤੇ ਬਾਕੀ ਸਾਡੇ
ਆਪ ਪਿਛਲੇ ਬਾਪੂ ਜੀ ਕਹਿੰਦੇ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਮੁਆਵਜ਼ਾ ਮਿਲਦਾ ਰਿਹਾ 10 ਕੁ ਸਾਲ।
ਉਹ ਸਾਨੂੰ ਨਾ 3000 ਮਤਲਬ ਮਿਲਦਾ ਸੀ, ਉਹ ਜਿਵੇਂ ਬਾਰਡਰ ਰੇਂਜ ਵਾਲਾ ਮਿਲਦਾ ਨਹੀਂ 3000 ਪ੍ਰਤੀ ਏਕੜ, ਉਹ ਸਾਨੂੰ ਮਿਲਦਾ ਰਿਹਾ।
ਹੂੰ ਹੂੰ ਹੂੰ।
ਉਸ ਤੋਂ ਬਾਅਦ
ਬਕਾਇਦਾ ਕੋਈ ਸਕੀਮ ਦੇ ਵਿੱਚ ਮਤਲਬ ਇਹਨੂੰ ਸ਼ਿਫਟ ਕਰਿਆ।
ਹਾਂ, ਉਹ ਬਾਰਡਰ ਸਕੀਮ 'ਚ ਸ਼ਿਫਟ ਸੀ, ਉਹ ਬਾਰਡਰ ਸਕੀਮ ਦੇ ਨਾਲ ਸਾਨੂੰ ਸ਼ਿਫਟ ਸੀ, ਉਹਦੇ ਨਾਲ ਸਾਨੂੰ ਮਿਲਦਾ ਸੀ।
ਹਾਂ। ਹੂੰ
ਉਹ ਜਦੋਂ ਦੀ ਬੰਦ ਹੋ ਗਈ, ਉਹ ਸਾਨੂੰ ਵੀ ਮਿਲਣਾ ਬੰਦ ਹੋ ਗਿਆ।
ਹੂੰ
ਉਸ ਤੋਂ ਬਾਅਦ ਸਾਨੂੰ ਕਾਂਗਰਸ ਸਰਕਾਰ ਆਈ, ਉਸਨੇ ਬਿਲਕੁਲ ਹੀ ਬੰਦ ਕਰਤਾ। ਹੁਣ ਆਹ ਸਰਕਾਰ ਨੇ ਰੁਪਈਆ ਨਹੀਂ ਦਿੱਤਾ ਕਿਸੇ ਨੇ, ਮਤਲਬ ਅੱਜ ਤੱਕ ਬਾਤ ਨਹੀਂ ਪੁੱਛੀ ਹੈ। ਬਾਦਲ ਸਰਕਾਰ ਦੇ ਟਾਈਮ ਜ਼ਰੂਰ 2-4 ਕੋਸ਼ਿਸ਼ਾਂ ਹੋਈਆਂ ਤੇ ਉਹ ਕਾਮਯਾਬ ਨਹੀਂ ਹੋਈਆਂ।
ਹੂੰ।
ਇਸ ਨੂੰ ਪਾਏ ਤੇ ਨਾਲਾ ਕੱਢਿਆ, ਤੇ ਨਾਲਾ ਜਿਹੜਾ ਸੀ ਵੀ ਉਹ ਗਲਤ ਤਰੀਕੇ ਨਾਲ ਕੱਢਿਆ। ਤੇ ਨਾਲਾ ਜਿਹਨੂੰ ਜਿਵੇਂ ਨੂੰ ਆਖਿਆ ਨਾ ਵੀ ਕਿੱਲਾ ਇਹਨੂੰ ਮੋੜ ਦੋ, ਅੱਗੋਂ ਕਿੱਲਾ ਇਹਨੂੰ ਮੋੜ ਦੋ, ਕਿਸੇ ਨੇ ਕਿੱਲਾ ਉਹਨੂੰ ਮੋੜਤਾ, ਇਸ ਤਰ੍ਹਾਂ ਕੱਢਿਆ ਗਿਆ।
ਸਿਆਸਤ ਭਾਰੂ ਪਈ।
ਸਿਆਸਤ ਭਾਰੂ ਪਏ, ਸਿਆਸਤ ਲੈ ਕੇ ਪਿੰਡ। ਜੇ ਸਿਆਸਤ ਨੂੰ ਕਰਦੇ ਤੇ ਹੋ ਸਕਦਾ ਇਹ ਪਿੰਡ ਸਾਡਾ ਅੱਜ ਨੂੰ ਆਬਾਦ ਹੁੰਦਾ।
ਹੂੰ
ਸਿਆਸਤ ਲੈ ਗਈ, ਸਿਆਸਤ ਲੈ ਗਈ, ਪਿੰਡ ਦੇ ਮਾੜੇ ਬਹੁਤ ਪਰ ਲੈ ਗਏ।
ਹੂੰ
ਮਤਲਬ ਜਿਵੇਂ ਮੋਹਤਬਰ ਜਿਹੜੇ ਬੰਦੇ ਨਾ ਪਿੰਡ ਦੇ, ਉਹਨੇ ਕੰਮ ਕਰਾਉਣਾ ਹੁੰਦਾ, ਜੇ ਉਹ ਵੀ ਮਾੜੇ ਨਹੀਂ ਹੁੰਦੇ ਫਿਰ ਕੰਮ ਕਿੱਥੋਂ ਹੁੰਦਾ?
ਹੂੰ। ਅੱਛਾ, ਆਪਦੀ ਪੰਚਾਇਤ ਨਾਲ ਤੇ ਆਗੂਆਂ ਨਾਲ ਵੀ ਰੰਜ ਆ ਤੁਹਾਨੂੰ?
ਨਹੀਂ, ਰੰਜ ਤੇ ਹੈਗਾ ਹੀ, ਜਦੋਂ ਉਹਨੇ ਕੰਮ ਗਲਤ ਕੀਤੇ ਰੰਜ ਕਿਉਂ ਨਾ ਆਊਗਾ?
ਹੂੰ।
ਜੇ ਉਹ ਕੰਮ ਸਹੀ ਕਰਦੇ ਤਾਂ ਅੱਜ ਅਸੀਂ ਬੋਲਣ ਦਾ ਤਾਂ
ਲੀਡਰਾਂ ਪਿੱਛੇ ਲੱਗ ਕੇ ਕਰਦੇ ਨੇ ਜਾਂ ਉਹਨਾਂ ਦੀ?
ਉਹ ਸਾਰੇ ਲੀਡਰਾਂ ਪਿੱਛੇ ਹੀ ਆ।
ਹੂੰ
ਆਪਾਂ ਕਿਸੇ ਨੂੰ ਪੈ ਨਹੀਂ ਸਕਦੇ, ਲੀਡਰਾਂ ਪਿੱਛੇ ਲੱਗ ਕੇ ਕਰਦੇ ਸੀ।
ਹੂੰ
ਜਿਸ ਤਰ੍ਹਾਂ ਕਿਸੇ ਨੇ ਆਖਦਾ ਜੀ ਠੀਕ ਆ, ਜਿਵੇਂ ਮੰਨ ਲਓ ਮੇਰਾ ਸੇਮ ਨਾਲ ਉਹਦੇ ਅੱਗੇ ਕਿੱਲਾ ਆ ਗਿਆ, ਮੈਂ ਲੀਡਰ ਨੂੰ ਆਖਦੇ ਉਹਨੂੰ ਕਿੱਲਾ ਕਰਾ ਤਾ, ਮੈਂ ਲੀਡਰ ਨੂੰ ਆ ਕੇ ਕਿੱਲਾ ਉਹਨੂੰ ਕਰਾ ਤਾ, ਇਸ ਤਰ੍ਹਾਂ ਕੰਮ
ਹੂੰ ਹੂੰ। ਉਹਦਾ ਨੁਕਸਾਨ ਹੋਇਆ।
ਉਹਦਾ ਨੁਕਸਾਨ ਸਾਨੂੰ ਭਰਨਾ ਪਿਆ ਖਮਿਆਜਾ ਜਿਹੜਾ ਜਿਹਨੇ ਸਾਡਾ ਮਤਲਬ ਇਹ ਰਕਬਾ ਲਾ ਲਓ ਤੁਸੀਂ 400 ਏਕੜ 'ਚ ਇਹਨਾਂ ਘਰਾਂ ਨੂੰ ਭਰਨਾ ਪਿਆ ਉਹਦਾ।
ਕੋਈ ਉਮੀਦ ਨਜ਼ਰ ਆਉਂਦੀ ਹੈ ਆਉਣ ਵਾਲੇ ਕੁਝ ਸਾਲਾਂ 'ਚ ਕੋਈ ਹੱਲ ਹੋਊਗਾ?
ਸਾਨੂੰ ਦੇਖੋ ਇਹਨਾਂ ਸਰਕਾਰਾਂ ਤੋਂ ਤਾਂ ਕੋਈ ਉਮੀਦ ਨਹੀਂ ਆਉਂਦੀ ਇਸ ਟਾਈਮ ਫਿਲਹਾਲ, ਸਾਨੂੰ ਕੋਈ ਉਮੀਦ ਨਹੀਂ ਵੀ ਸਾਡਾ ਏਰੀਆ ਬਾਹਰ।
ਹੂੰ। ਵੋਟਾਂ ਲੈਣ ਤਾਂ ਆਉਣਗੇ। ਤੁਹਾਡਾ ਐਮਪੀ ਕੌਣ ਬਣਦਾ ਇੱਥੇ? ਕਿਹੜਾ? ਬਠਿੰਡੇ 'ਚ ਹੈ।
ਬਠਿੰਡੇ ਏਰੀਏ ਸਾਡੇ ਬਠਿੰਡੇ ਦਾ ਲੰਬੀ ਹਲਕੇ ਦਾ ਪਹਿਲਾ ਪਿੰਡ ਹੈ, ਇੱਧਰੋਂ ਸਟਾਰਟ ਇਹੀ ਆ, ਸਟਾਰਟਿੰਗ ਦਾ ਇਹ
ਓਕੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ।
ਸਰਕਾਰ ਹਾਂ ਉਹਨਾਂ ਦਾ ਉਹ ਸਰਦਾਰ ਜਗਮੀਤ ਸਿੰਘ ਖੁੱਡੀਆਂ ਉਹ ਐਮ ਆਈ।
ਹਾਂ। ਹੂੰ। ਅੱਛਾ, ਉਹ ਤਾਂ ਫਿਰ ਉਹਨਾਂ ਕੋਲ ਤਾਂ ਤੁਹਾਡਾ ਡਿਪਾਰਟਮੈਂਟ ਹੀ ਹੈ, ਖੁੱਡੀਆਂ ਸਾਹਿਬ ਦੇ ਕੋਲੇ ਉਹਨਾਂ ਦਾ ਆਪਦਾ ਹਲਕਾ ਹੈ, ਫਿਰ ਵੀ ਐਡੇ ਨਿਰਾਸ਼ ਹੋ ਤੁਸੀਂ?
ਕਾਸ਼ ਅਸੀਂ ਖੁਦ ਨਾ ਤੁਹਾਨੂੰ ਕੀ ਦੱਸੀ, ਅਸੀਂ ਖੁਦ ਆਮ ਆਦਮੀ ਨੂੰ ਵੋਟਾਂ ਪਾਈਆਂ, ਪੂਰਾ ਜ਼ੋਰ ਲਾਇਆ ਇਸ ਪਿੰਡ 'ਚੋਂ, ਪਰ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ।
ਹਾਂ। ਹੂੰ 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 ਹੂੰ।
ਅੱਜ ਸਾਨੂੰ ਫਿਰ ਰੰਜਿਸ਼ ਹੈ, ਤੁਹਾਨੂੰ ਸਹੀ ਦੱਸੀਏ ਸਾਨੂੰ ਅੱਜ ਫਿਰ ਰੰਜਿਸ਼ ਆ ਵੀ ਪਾਰਟੀ ਕਿਸੇ ਨੇ ਬਾਤ ਨਹੀਂ ਪੁੱਛੀ। ਹੁਣ ਮੰਨ ਲਓ 2-3 ਸਾਲ ਤੋਂ ਇਹਨਾਂ ਨੂੰ ਹੁਣ ਵੋਟਾਂ ਲੈਣ ਆਉਣਾ ਨਾ, ਗੇੜੇ ਮਾਰਨੇ,
ਸਵਾਲ ਕਰੋਗੇ?
ਸਵਾਲ ਜ਼ਰੂਰ ਕਰਾਂਗੇ, ਕਿਉਂ ਨਹੀਂ ਕਰਾਂਗੇ, ਸਵਾਲ ਕਰਾਂਗੇ,
ਹੂੰ। ਪੁੱਛਣਾ ਬਣਦਾ।
ਪੁੱਛਣਾ ਬਣਦਾ ਸਾਡਾ, ਕਿਉਂਕਿ ਵੋਟਾਂ ਪਾਈਆਂ ਤੁਸੀਂ ਇਸੇ ਚੀਜ਼ ਦੇ ਵੋਟਾਂ ਤੋਂ ਵੋਟਾਂ ਲਈਆਂ।
ਹੂੰ। ਤੁਸੀਂ ਕੰਪੇਨ ਕੀਤੀ ਅੱਗੇ ਹੋ ਕੇ?
ਲੋਕਾਂ ਤੋਂ ਵੀ ਪਵਾਈਆਂ।
ਅਸੀਂ ਇਸ ਪਿੰਡ ਦੇ ਮਤਲਬ ਤਕਰੀਬਨ ਲਾ ਲਓ ਅਸੀਂ ਮੋਤਬਰ ਆਮ ਆਦਮੀ ਨੂੰ
ਤੁਹਾਨੂੰ ਨਿਰਾਸ਼ ਹੋਣਾ ਪੈ ਗਿਆ।
ਥੋੜ੍ਹੇ ਨਹੀਂ।
ਕਦੇ ਆਪਦੇ ਲੀਡਰ ਅੱਗੇ ਰੰਜ ਰੱਖਿਆ ਇਸ ਗੱਲ ਦਾ ਕਿ ਤੁਸੀਂ ਇਹਨਾਂ ਨੂੰ ਨਿਰਾਸ਼?
ਅਸੀਂ ਦੋ ਤਿੰਨ ਵਾਰੀ ਜਾ ਕੇ ਘਰ ਰੱਖਿਆ ਉਹਨਾਂ ਦੇ ਵੀ ਜ਼ਿਆਦਾ ਨਹੀਂ ਸਾਨੂੰ ਨਾ, ਜਿਹੜੇ ਸਾਡੇ ਮੰਨ ਲਓ 70-80 ਘਰ ਅਸੀਂ ਬਿਲਕੁਲ ਡੈਡ ਆ, ਉਹਨਾਂ ਦੀ ਮਾੜੀ ਮੋਟੀ ਤੁਸੀਂ ਮਦਦ ਕਰੋ, ਪਰ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ
ਹਾਂ ਹਾਂ ਹਾਂ, ਕੁਛ ਪੱਲੇ ਨਹੀਂ ਪਿਆ
ਨਾ। ਅਸੀਂ ਦੋ ਤਿੰਨ ਵਾਰੀ ਜਾ ਕੇ ਲਿਖ ਕੇ ਦੇ ਕੇ ਆਏ ਹਾਂ ਰਿਟਰਨ ਦੇ ਵਿੱਚ, ਫਿਰ ਵੀ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ।
ਹੂੰ। ਇਹ ਪਿੰਡ ਦਾ ਵਡੇਰੀ ਉਮਰ ਦਾ ਬਜ਼ੁਰਗ ਪ੍ਰਗਟ ਸਿੰਘ ਹੈ। ਹੜ੍ਹਾਂ ਵੇਲੇ ਵੀ ਇਸ ਦੀ ਸਾਰੀ ਫਸਲ ਬਰਬਾਦ ਹੋ ਗਈ ਸੀ। ਅੱਜ ਉਸਨੇ ਭਰੇ ਮਨ ਨਾਲ ਵੋਟਾਂ ਮੰਗਣ ਆਉਂਦੇ ਸਿਆਸੀਆਂ ਨੂੰ ਖੂਬ ਕੋਸਿਆ।
ਸੇਵਨਾਂ ਜੀ, ਮੈਂ ਸਾਰਾ ਪਿੰਡ ਕੇ ਢਹਿ ਢੇਰੀ ਹੋ ਗਿਆ ਸੀ। ਆਹ ਲੋਕਾਂ ਨੇ ਕਰਜ਼ੇ ਚੁੱਕ ਚੁੱਕ ਕੇ ਘਰ ਪਾਏ ਨੇ, ਸਰਕਾਰਾਂ ਅੱਗੇ ਜਾ ਕੇ ਰੋਂਦੇ ਨੇ ਤੇ ਕੋਈ ਇੱਕ ਕੌਡੀ ਮੁੱਲ ਨਹੀਂ ਕਿਸੇ ਨੇ ਪਾਇਆ, ਇੱਕ ਕੌਡੀ ਮੁੱਲ ਵੀ। ਫਿਰ ਝੋਨਾ ਮਰ ਗਿਆ, ਪਰ 12 ਕਿੱਲੇ ਝੋਨਾ ਸੀ, ਹੈਂ, 1 ਕਿੱਲੋ ਦਾਣੇ ਨਹੀਂ ਹੋਏ। ਤੇ ਇੱਥੇ ਸਰਦਾਰੀ ਸਰਕਾਰ ਆਈ ਇੱਥੋਂ ਲੈ ਕੇ ਤੇ ਇਹਨਾਂ ਆਪਣੀ ਆ ਸਰਕਾਰ ਨੇ ਜਿਹੜੀ ਆ ਆਮ ਪਾਰਟੀ ਆ, ਇਹਨੇ ਆਲਮਾਰੀਆਂ ਦਾ ਪਾਣੀ ਵਢਾ ਕੇ ਇੱਧਰ ਮੇਰੇ ਖੇਤਾਂ ਨੂੰ ਕਰਾਤਾ ਤੇ ਭੈਣ ਮੁੰਡੇ ਟੀਕਰ ਸਾਰੇ ਜਲਸਾ ਹੋ ਗਏ ਨੇ, ਮੁੱਖ ਮੰਤਰੀ ਉੱਤੇ ਫਿਰਦਾ ਜਹਾਜ਼ ਤੇ ਘੁੰਮਦਾ ਹੈਂ, ਕਿਤੇ ਅੱਧੀ ਜ਼ਬਾਨ ਨਾਲ ਨਹੀਂ ਵੇਖਿਆ। ਮੈਂ ਅੱਜ ਤੋਂ ਮੈਂ ਇੱਥੋਂ ਜਿੱਥੇ ਜਿਹੜੀ ਜਗ੍ਹਾ 'ਤੇ ਖਲੋਤੇ ਇੱਧਰ ਮਾਰੋ ਕੈਮਰਾ ਫੜ ਕੇ ਤੇ ਮੈਂ ਮੈਨੂੰ ਹੱਥ ਤੇ ਕਰੀ ਇੱਕ ਕਿੱਲਾ ਬੜ ਜਾ ਵਿਖਾ ਦਿਓ ਤੇ ਮੈਂ ਸਿਰ ਲਵਾ ਲੂੰਗਾ। ਪਰ ਕਰੀ ਇਹ ਤੇ ਨਹੀਂ ਅਗਲੀ ਮਾਵਾਂ ਸਰਕਾਰ ਜਿਹੜੀ ਬਣਦੀ ਆ ਤੇ ਉਹ ਪਿਓ ਜਨਤਾ ਦੀ ਹੁੰਦੀ ਆ, ਤੇ ਅੱਜ ਸਰਕਾਰਾਂ ਨੇ ਸਾਡੀਆਂ ਇਹਦੇ ਵਾਸਤੇ ਸਾਡਾ ਭਲਾ ਕਰ ਮੰਗਦੀਆਂ ਨੇ। ਮੈਂ ਦੁਖੀ ਹੋ ਕੇ ਅਸੀਂ ਬੋਲਿਆ, ਸਾਡਾ ਜੀਅ ਨਹੀਂ ਸੀ ਕਰਦਾ ਬੋਲਣ। ਮੈਂ ਸਰਕਾਰ ਨੂੰ ਚੇਤਾਵਨੀ ਦੇ ਕੇ ਕਹਿੰਦਾ ਹੈ, ਸਾਨੂੰ ਸਾਡਾ ਕਿਸੇ ਨੇ ਆਖਿਆ ਕਿ ਤੇਰਾ ਦਿਮਾਗ ਮਰ ਗਿਆ ਹੈ, ਸਾਡਾ ਦਿਮਾਗ ਹੀ ਮਰ ਗਿਆ। 42 ਸਾਲ ਚੱਲੇ ਜੱਟ ਰੋਂਦੇ ਅੰਦਰ ਅੰਦਰ ਵੜ ਕੇ ਬੈਠੇ ਆ। ਜੱਟ ਦਾ ਇੱਕ ਕਿਸਾਨ ਨਾ ਕਿਲੋ ਦਾਣੇ ਆਉਣ ਤੇ ਤੈਨੂੰ ਬਾਹਰ ਜਾ ਕੇ ਸਟੇਟਾਂ 'ਚ ਵੇਖ ਲਾ, ਲੋਕੀ ਨੇ 4-4 ਕਿਲੋ ਕਣਕ ਜਿਹੜੀ ਆ ਹੱਦਾਂ ਦੇ ਐਂ ਕਰਕੇ ਵੇਚਣ ਡਏ ਨੇ। ਉਹ ਕਿਉਂ ਵੇਚਦੇ ਨੇ? ਕਮਜ਼ੋਰੀ ਕਾਰਨ ਕਰਕੇ ਵੇਚਦੇ ਆ ਨਾ। ਅੱਜ ਦੱਸੋ ਵੀ ਇਹ ਕੀ ਇੱਕ ਜੱਟ ਕੀ ਕਰਨਗੇ, ਇਹਨਾਂ ਦਾ ਕੀ ਹਾਲ ਹੋਵੇਗਾ। ਮੈਂ ਤੇ ਮੁੱਖ ਆਇਆ ਸਾਡਾ ਜਿਹੜਾ ਹੁਣ ਬਣਿਆ ਮੰਤਰੀ ਬਿੱਟੂ ਆ ਆਪਣਾ ਖੁੱਡੀਆਂ, ਉਹਨੂੰ ਮੈਂ ਆਖਿਆ ਕਿ ਕਰਨੀ ਕਾ ਮਾਰੋ ਇੱਧਰ, ਮੈਨੂੰ ਕਹਿੰਦਾ ਸਾਡੀ ਸਰਕਾਰ ਬਣ ਜਾਂਦੇ ਮੈਂ ਆਹ ਮਿੱਟੀ ਪਵਾ ਦਿਆਂਗਾ। ਮੈਂ ਮਿੱਟੀ ਪਵਾ ਦਿਓ ਇਹਨਾਂ ਦੀ, ਰੋਟੀ ਖਾਂਦੇ ਕਰ ਦਿਓ ਸਾਨੂੰ, ਮਾਪੇ ਹੁੰਦੇ ਹੀ ਸਰਕਾਰ ਦੇ ਇਸੇ ਕਰ ਲਈ ਆ ਵੀ ਇਹ ਜਨਤਾ ਨੂੰ ਪਾਲਣ। ਮੈਂ ਕਿਸੇ ਦਾ ਦੁਸ਼ਮਣ ਨਹੀਂ। ਅੱਜ ਲੋਕੀ ਕਹੀ ਜਾਂਦੇ ਨੇ ਇਹ ਬਈ ਇਹ ਰੌਲਾ ਪਾਉਂਦੇ, ਨਜਾਇਜ਼ ਰੌਲਾ ਨਹੀਂ ਪਾਉਂਦੇ ਅਸੀਂ। ਸਾਨੂੰ ਤਾਂ ਆਨੇ ਮੈਂ ਮੇਰੇ ਵੀ ਆ ਪਿੰਡ ਦੇ ਲੋਕ ਰੋਟੀ ਖਾਂਦੇ ਹੁੰਦੇ, ਇਹ ਵੀ ਵਸਦੇ ਹੁੰਦੇ। ਕਿਸੇ ਕੋਲ ਜੇ ਕੋਈ ਰੋਟੀ ਖਾਂਦੇ ਹੋਗੇ ਤੇਰੇ ਕੋਲ ਜਾਊ ਤੇ ਤੇਰੇ ਤੋਂ ਕੋਈ ਲੈ ਲੂੰਗਾ, ਤੇ ਜੇ ਤੁਸੀਂ ਭੁੱਖੇ ਨੰਗੇ ਹੋ ਤਾਂ ਦੇਣਾ ਕਿਸੇ ਨੂੰ ਕੀ ਆ।
ਮੈਂ ਦੁਖੀ ਹੋ ਕੇ ਤੇ ਕਹਿਣਾ ਇਹ ਗੱਲ, ਜਿਹੜਾ ਮੇਰਾ ਹਾਲਾਤ ਵੇਖਿਆ ਨਾ, ਮੈਂ ਜਨਤਾ ਦੇ ਮੈਂ ਵੇਖ ਨਹੀਂ ਸਕਦਾ। ਜਨਤਾ ਦੇ ਬਾਵੀ ਮੈਂ ਮੁੱਖ ਮੰਤਰੀ ਆਪਣੇ ਦੂਜਾ ਵਾਲਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਉੱਥੇ ਕਿਹਾ ਆ, ਮੈਂ ਬਾਦਲ ਸਾਹਿਬ ਮਾਂ ਪਿਓ ਜਨਤਾ ਦੀ ਮੁੱਖ ਮੰਤਰੀ ਹੁੰਦਾ ਆ, ਤੇ ਤੁਸੀਂ ਮੁੱਖ ਮੰਤਰੀ ਜਨਤਾ ਦਾ ਹੋਣ ਕਾਰਨ ਕਰਕੇ ਜਾਂ ਇਹਨਾਂ ਦੀ ਜ਼ਮੀਨ 'ਤੇ ਮਿੱਟੀ ਪਵਾ ਦੇ ਜਾਂ ਘਰ ਪ੍ਰਤੀ ਆ ਜਿਹੜੇ ਬੱਚੇ ਨੇ ਇਹਨਾਂ ਦੀ ਨੌਕਰੀਆਂ ਤੇ ਲਾ ਦਿਓ। ਪਰ ਕਿਸੇ ਨੇ ਗੱਲ ਹੀ ਨਹੀਂ ਸੁਣੀ, ਕਿਸੇ ਗੱਲ ਹੀ ਨਹੀਂ ਸੁਣਦਾ। ਮੈਂ ਕਰਾਂ ਕੀ, ਕਿਹਦੇ ਕੋਲੇ ਰੋਣੇ ਰੋਈਏ? ਔਰ ਜੇ ਇੱਕੋ ਰੱਬ ਨੂੰ ਹੱਥ ਜੋੜਨੇ ਰੱਬ ਅੱਗੇ ਆ, ਹੋਰ ਸਾਡੇ ਕੋਲ ਨਹੀਂ ਬਾਣੀ ਫਕਾਰ ਕੁਛ ਹੁੰਦਾ। ਅਸੀਂ ਹੁਣ ਬੋਲਦਾ ਨਹੀਂ ਕਿ ਝੋਨਾ ਮਰ ਗਿਆ ਆ, ਕਣਕ ਮਰ ਗਈ ਆ, ਤੇ ਫਿਰ ਉਸ ਤੋਂ ਬਾਅਦ ਕੀ ਕਰਦੇ, ਕਿੱਧਰ ਜਾਈਏ? ਤੁਸੀਂ ਸਿਆਣੇ ਬੈਠੇ, ਦੁਖੀ ਹੋ ਕੇ ਆਉਂਦੇ ਹਾਂ, ਸਾਡਾ ਜੀਅ ਨਹੀਂ ਕਰਦਾ। ਸਰਕਾਰ ਨੂੰ ਜਨਤਾ ਦੀ ਮਾਂ ਬਣਦੀ ਆ ਸਰਕਾਰ, ਜਨਤਾ ਵਾਸਤੇ ਸੋਚਿਆ ਕਰੋ।
ਹੁਣ ਵੋਟਾਂ ਆ ਗਈਆਂ ਬਾਪੂ, ਦੁਬਾਰੇ ਫੇਰ ਆਉਣਗੇ ਲੀਡਰ।
ਓਏ ਆਉਣਾ ਹੀ ਆ, ਸਾਨੂੰ ਤਾਂ ਪਤਾ ਆ। ਬੋਲਦਾ ਨਹੀਂ, ਜਿਹੜੀ ਵੋਟ ਹੁੰਦੀ ਆ ਉਹ ਸੁਣ ਲਾ, ਉਹ ਨਾ ਤੇਰਾ ਸਰੀਰ ਨੂੰ ਮੁੱਲ, ਜਿਹੜਾ ਹਿਰਦੇ ਰੂਪੀ ਘਰ ਆ ਨਾ, ਉਹਨੂੰ ਮੁੱਲ ਲੈ ਲੈਣਾ ਅੰਦਰੋਂ। ਤੇ ਜੇਕਰ ਇਹੋ ਹੀ ਕੰਮ ਰਿਹਾ ਤਾਂ ਫਿਰ ਸਾਨੂੰ ਹੁਣ ਫਿਰ ਇਸ ਤਰ੍ਹਾਂ ਅੰਦਰੋਂ ਲੈ ਲੈਣਗੇ ਤੇ ਫਿਰ ਸਾਨੂੰ ਵੰਡ ਪਰਨੇ ਮਾਰਨਗੇ। ਸਾਰਾ ਅਸੀਂ ਤਾਂ ਜਨਤਾ ਦੀ ਜਿਹੜੀ ਪਰਜਾ ਹੁੰਦੀ, ਪਰਜਾ ਜਿਹੜੀ ਆ ਉਹ ਪਰਜਾ ਕਰੇ ਕੀ, ਦੱਸ ਕਿੱਧਰ ਜਾਵੇ, ਕਿਹਨੂੰ ਆਖੇ ਕੁਛ? ਕਹਿੰਦੀ ਆ ਸੜਕਾਂ ਬਣਾਤੀਆਂ ਨੇ, ਸੜਕਾਂ ਚੱਬਣੀਆਂ, ਤੇਰੇ ਘਰ ਆਟਾ ਨਹੀਂ ਹੈਗਾ ਤੇ ਸੜਕਾਂ ਨੂੰ ਕੀ ਕਰਨਾ ਈ? ਤੂੰ ਕੋਈ ਜ਼ਿਮੀਂਦਾਰ ਜਿਹੜਾ ਆ ਹਰ ਰੋਟੀ ਖਾਂਦਾ ਸੋਹਣਾ। ਜਦੋਂ ਹੁਣ ਇੱਥੋਂ 4 ਮੀਲ ਕਿਲੋਮੀਟਰ 'ਤੇ ਜਾਣਾ ਹੋਵੇ ਤੇ ਅੱਜ ਕਿਸੇ ਕੋਲ 100 ਪੰਜਾਹ ਹੋਊਗਾ ਤੇ ਕੋਈ ਘਰ ਬਾਹਰ ਨਿਕਲਦਾ। ਉਸ ਤੋਂ ਮਹਿੰਗਾਈ ਦਾ ਸਮਾਂ ਆ ਗਿਆ ਹੈ। ਸਰਕਾਰ ਦਾ ਫਰਜ਼ ਬਣਦਾ ਵੋਟਾਂ ਮੰਗਣ ਨਾ ਆਇਆ ਕਰਨ, ਸਾਡੀ ਜਨਤਾ ਦੀ ਫਰਿਆਦ ਸੁਣਿਆ ਕਰਨ। ਫਰਿਆਦ ਦੇ ਅਸੀਂ ਭੁੱਖੇ ਹਾਂ, ਸਾਨੂੰ ਕੋਈ ਗੱਲ ਦੀ ਨਹੀਂ ਭੁੱਖ।
ਇਸੇ ਅੱਡੇ ਤੇ ਸ਼ਹਿਰ ਜਾਣ ਲਈ ਇੱਕ ਪੜ੍ਹੀ ਲਿਖੀ ਧੀ ਖੜ੍ਹੀ ਸੀ। ਉਹ ਵੀ ਸਿਆਸੀ ਪਾਰਟੀਆਂ ਤੋਂ ਖਾਸੀ ਤਕਲੀਫ 'ਚ ਸੀ। ਉਸਨੇ ਭਾਵੁਕ ਹੋ ਕੇ ਆਪਣੇ ਪਿੰਡ ਬਾਰੇ ਸਭ ਸੱਚ ਦੱਸ ਦਿੱਤਾ।
ਸਾਰਿਆਂ ਨੂੰ ਪਤਾ ਵੀ ਐਡਾ ਗੰਦਾ ਪਿੰਡ ਸੀ ਇਹ ਸਾਡਾ ਸਭ ਤੋਂ ਪਹਿਲਾਂ ਵੀ ਕੋਈ ਆ ਕੇ ਨਹੀਂ ਸੀ ਰਾਜ਼ੀ ਇਸ ਪਿੰਡ 'ਚ। ਐਡੀਆਂ ਗੰਦੀਆਂ ਸੜਕਾਂ ਸੀ, ਇੰਨਾ ਗੰਦਾ ਮੁਸ਼ਕ ਆਉਂਦਾ ਸੀ ਨਾਲੀਆਂ 'ਚੋਂ, ਐਡਾ ਗੰਦਾ ਸਕੂਲ ਬਣਿਆ ਹੋਇਆ ਸੀ। ਆਹ ਅੱਡਾ ਵੀ ਜਿੱਥੇ ਹੁਣ ਅਸੀਂ ਖਲੋਤੇ ਹਾਂ, ਇੱਥੇ ਖਲੋਤਾ ਨਹੀਂ ਸੀ ਜਾਂਦਾ ਪਹਿਲਾਂ। ਤੇ ਸਕੂਲ ਪਹਿਲਾਂ ਬੱਚੇ ਜਾਂਦੇ ਨਹੀਂ ਸੀ, ਹੁਣ ਐਡਾ ਵਧੀਆ ਸਕੂਲ ਬਣਵਾਇਆ ਅਕਾਲੀ ਦਲ ਦੀ ਸਰਕਾਰ ਨੇ। ਹੁਣ ਉੱਥੇ ਬੱਚੇ ਰੀਝ ਨਾਲ ਜਾਂਦੇ ਨੇ, ਹੁਣ ਉੱਥੇ ਸਾਰੀ ਸਹੂਲਤ ਮਿਲੀ ਹੋਈ ਹੈ, ਸਿਰਫ ਅਕਾਲੀ ਦਲ ਸਰਕਾਰ ਨੇ ਦਿੱਤੀ ਹੈ। ਆਹ ਨਾਲੀਆਂ ਵੀ ਬਣਵਾਈਆਂ ਅਕਾਲੀ ਦਲ ਦੀ ਸਰਕਾਰ ਨੇ, ਗਲੀਆਂ ਬਣਵਾਈਆਂ ਅਕਾਲੀ ਦਲ ਦੀ ਸਰਕਾਰ ਨੇ। ਇਹ ਸਾਡੇ ਪਿੰਡ 'ਚ ਮਤਲਬ ਕਿ ਜੋ ਵੀ ਹੁਣ ਪਹਿਲਾਂ ਤਾਂ ਇੱਦਾਂ ਗੰਦਾ ਪਿੰਡ ਸੀ, ਪਰ ਹੁਣ ਜੋ ਵੀ ਕੁਝ ਵੀ ਤੁਹਾਨੂੰ ਦੇਖਦਾ ਪਿਆ ਵੀ ਸੋਹਣਾ ਬਣਿਆ, ਇਹ ਸਿਰਫ ਅਕਾਲੀ ਦਲ ਦੀ ਸਰਕਾਰ ਕਰਕੇ ਆ। ਅਸੀਂ ਨਹੀਂ ਕਹਿ ਸਕਦੇ ਵੀ ਸਾਨੂੰ ਅਕਾਲੀ ਦਲ ਦੀ ਸਰਕਾਰ ਨੇ ਕੁਝ ਦਿੱਤਾ ਨਹੀਂ। ਬਸ ਜਿਹੜੀ ਗੱਲ ਨਸ਼ੇ ਦੀ, ਨਸ਼ਾ ਵੀ ਸਾਡੇ ਪਿੰਡੋਂ ਜਾ ਨਹੀਂ ਰਿਹਾ ਤੇ ਇੱਕ ਸੇਮ ਨਹੀਂ ਜਾ ਰਹੀ। ਥੋੜ੍ਹੀ ਬਹੁਤ ਪਹਿਲਾਂ ਸੇਮ ਜ਼ਿਆਦਾ ਸੀ, ਅਕਾਲੀ ਦਲ ਦੀ ਸਰਕਾਰ ਕਰਕੇ ਵੀ ਥੋੜ੍ਹਾ ਬਹੁਤ ਫਰਕ ਪੈ ਗਿਆ ਸੀ ਸੇਮ ਦਾ, ਕਿਉਂਕਿ ਉਹਨਾਂ ਨੇ ਸੇਮ ਨਾਲ ਬਣਵਾਤਾ ਸੀਗਾ। ਨਸ਼ਾ ਬਹੁਤ ਜ਼ਿਆਦਾ, ਮੈਂ ਤਾਂ ਬਸ ਇਹੀ ਕਰ ਮੰਗ ਕਰਦੀ ਕਿ ਸਾਡੇ ਪਿੰਡੋਂ ਨਸ਼ਾ ਕੱਢਿਆ ਜਾਵੇ ਤੇ ਸੇਮ ਸੇਮ ਚਲੋ ਅੱਗੇ ਨਾਲੋਂ ਕਾਫੀ ਫਰਕ ਪੈ ਗਿਆ, ਹੌਲੀ ਹੌਲੀ ਪੈ ਜਾਏਗਾ, ਬਟ ਸਾਡੇ ਪਿੰਡ ਨਾਲ ਇੱਕ ਅਕਾਲੀ ਦਲ ਦੀ ਸਰਕਾਰ ਨੇ ਸਾਡਾ ਪਿੰਡ ਭੁੱਖਾ ਨਹੀਂ ਮਰਨ ਦਿੱਤਾ।
ਇਹ ਇਸੇ ਪਿੰਡ ਦਾ ਕਿਸਾਨ ਸੁਖਦੇਵ ਸਿੰਘ ਹੈ। ਇਸ ਦੀ 10 ਏਕੜ ਜ਼ਮੀਨ ਖਾਲੀ ਪਈ ਹੈ। ਇਸ ਜ਼ਮੀਨ 'ਚ ਪਾਈਪ ਪਾਉਣ ਲਈ ਮਜ਼ਦੂਰ ਪੁੱਟ ਰਹੇ ਸੀ, ਜਿੱਥੇ ਸਿਰਫ 1 ਫੁੱਟ ਪੁੱਟਣ ਨਾਲ ਹੀ ਪਾਣੀ ਉੱਪਰ ਆ ਜਾਂਦਾ ਹੈ। ਉਹ ਦੱਸਦੇ ਨੇ ਕਿ ਸਾਨੂੰ ਹੁਣ ਤੱਕ ਵੱਡਾ ਆਰਥਿਕ ਘਾਟਾ ਪੈ ਚੁੱਕਿਆ ਹੈ। ਕੀ ਨਾਮ ਹੈ ਜੀ ਤੁਹਾਡਾ?
ਆਪਣਾ ਨਾਮ ਸੁਖਦੇਵ ਸਿੰਘ ਜੀ, ਰੱਤਾ ਖੇੜਾ ਜੀ।
ਅੱਛਾ, ਇਹ ਤੁਹਾਡੀ ਜ਼ਮੀਨ ਹੈ?
ਹਾਂਜੀ, ਇਹ 10 ਕਿੱਲੇ ਜ਼ਮੀਨ ਹੈ ਜੀ।
ਅੱਛਾ, ਖਾਲੀ ਪਈ ਹੈ ਇਹ?
ਹਾਂਜੀ, ਇਹ ਮੰਨ ਕੇ ਸੇਮ ਹੈ ਜੀ। ਇੱਥੇ ਜ਼ਿਆਦਾ ਬਾਰਿਸ਼ ਹੋਈ ਸੀ, ਉਦੋਂ ਬਾਅਦ ਸੇਮ ਗਈ ਨਹੀਂ ਇੱਥੋਂ। ਥੱਲੇ ਵਾਲਾ ਪਾਣੀ ਉੱਪਰ ਆ, ਉਹ ਪਾਣੀ ਵੀ ਖਾਰਾ ਹੈ, ਉਹਦੇ ਖਾਰੇ ਕਾਰਨ ਪਾਣੀ ਕੱਲਰ ਹੋ ਗਈ ਜ਼ਮੀਨ, ਕੋਈ ਫਸਲ ਨਹੀਂ ਹੋ ਰਹੀ ਇਹਦੇ 'ਚ। ਇਹ 84 ਸਾਲ ਤੋਂ ਐਂ ਹੀ ਹੈ। ਹਾਂਜੀ, ਮੰਨ ਕੇ ਚਲੋ ਜੇ ਆਪਾਂ ਮੰਨ ਕੇ ਵੀ ਚੱਲੀਏ 70-80 ਹਜ਼ਾਰ ਵੀ ਬਚਦਾ ਹੋਵੇ ਕਿੱਲੇ ਦੀ ਤੇ ਕਿੰਨਾ ਪੈਸਾ ਬਣ ਜਾਂਦਾ, ਕਿੰਨੇ ਸਾਲ ਗਿਣਤੀ ਕਰ ਲਓ ਤੁਸੀਂ। ਖਰਚਾ ਕੱਢ ਕੇ ਵੀ ਇੰਨਾ ਤਾਂ ਕਿੱਲੇ ਦਾ ਜ਼ਮੀਨ ਦਾ ਬਣਦਾ ਹੀ ਆਪਾਂ ਨੂੰ। ਸਾਰਾ ਖਰਚਾ ਕੱਢ ਕੇ ਜੇ 70,000 ਵੀ ਗਿਣੀਏ ਤੇ ਕਿੰਨੀ ਕੁ ਆਮਦਨ ਨਹੀਂ। ਪਹਿਲਾਂ ਮਿਲਦਾ ਸੀ ਜੀ, ਹੁਣ ਕਾਫੀ ਸਾਲ ਹੋ ਗਏ ਨਹੀਂ ਮਿਲਦਾ। ਹਾਂਜੀ, ਪਹਿਲਾਂ ਕੁਛ ਟਾਈਮ ਮਿਲਦਾ ਸੀ, 6 ਮਹੀਨੇ ਬਾਅਦ ਜਾਂ ਮੰਨ ਕੇ ਸਾਲ ਬਾਅਦ 5-6 ਹਜ਼ਾਰ ਰੁਪਈਏ ਕਿੱਲੇ ਦੇ ਹਿਸਾਬ ਨਾਲ ਦਿੰਦੇ ਸੀ। ਬਾਕੀ ਹੁਣ ਨਹੀਂ ਕੁਛ ਮਿਲਦਾ।
ਇਸ ਸਮੱਸਿਆ ਨਾਲ ਪ੍ਰਭਾਵਿਤ ਸਿਰਫ ਇਹੋ ਹੀ ਪਿੰਡ ਨਹੀਂ, ਇਸ ਦੇ ਨਾਲ ਲੱਗਦੇ ਪਿੰਡ ਲਖਮੀਰੇਆਣਾ, ਮਿੱਡਾ, ਲੱਕੜਵਾਲਾ ਤੇ ਹੋਰ ਬਹੁਤ ਸਾਰੇ ਪਿੰਡ ਸੇਮ ਦੀ ਚਪੇਟ 'ਚ ਨੇ। ਇਹ ਪਿੰਡ ਹਰ ਸਾਲ ਹਰ ਸੀਜ਼ਨ ਸਰਕਾਰ ਪਾਸੋਂ ਇਸ ਮਸਲੇ ਦਾ ਹੱਲ ਮੰਗਦੇ ਨੇ, ਪਰ ਹਾਲੇ ਤੱਕ ਬਿਨਾਂ ਹਾੜਿਆਂ ਤੋਂ ਇਹਨਾਂ ਦੇ ਪੱਲੇ ਕੁਝ ਨਹੀਂ ਪਿਆ।